ਆ ਵੀ ਨਾ ਜਾਵੇ, ਛੇਤੀ ਛੇਤੀ ਡਰਾਮਾ ਸ਼ੁਰੂ ਕਰਦੇ ਸੀ।
ਇੰਨੀ ਧੁੱਪ ਹੋ ਰਹੀ ਹੈ। ਸਿੰਮੂ, ਸਿੰਮੂ, ਕੀ ਹੋ ਗਿਆ ਤੈਨੂੰ?
ਕੁਛ ਨਹੀਂ ਦੀਦੀ, ਮੰਮੀ ਡੈਡੀ ਤੇ ਯਾਦ ਆ ਰਹੀ ਸੀ ਮੈਨੂੰ।
ਤੂੰ ਧੁੱਪੇ ਬੈਠੀ ਐ, ਤੈਨੂੰ ਧੁੱਪ ਨਹੀਂ ਲੱਗ ਰਹੀ ਹੈਗੀ?
ਕੋਈ ਨਾ ਦੀਦੀ।
ਤੂੰ ਰੋਇਆ ਨਾ ਕਰ, ਤੈਨੂੰ ਕਿੰਨੇ ਵਾਰ ਕਿਹਾ ਵੀ ਨਾ ਰੋਇਆ ਕਰ, ਨਾ ਰੋਇਆ ਕਰ। ਨਾਲੇ ਮੈਨੂੰ ਐਂ ਦੱਸ, ਤੂੰ ਦਵਾਈ ਲੈ ਲਈ?
ਨਾ ਦੀਦੀ, ਮੈਂ ਦਵਾਈ ਕੋਈ ਨਹੀਂ ਲੈਣੀ।
ਤੂੰ ਠੀਕ ਹੋਣਾ ਨਹੀਂ? ਗੱਲ ਸੁਣ ਮੇਰੀ ਸਿੰਮੂ, ਗੱਲ ਸੁਣ, ਰੋਇਆ ਨਾ ਕਰ, ਰੋ ਰੋ ਕੇ ਨਾ ਰੋਜ਼ ਹੀ ਹੋਰ ਬਿਮਾਰ ਹੋਈ ਜਾਏਂਗੀ। ਨਾਲੇ ਨਾ ਧੁੱਪ ਦੇਖ ਲੈ ਕਿੰਨੀ ਐ, ਬਿਮਾਰ ਹੋ ਗਈ ਜੇ ਫਿਰ ਫਿਰ ਕੌਣ ਦਵਾਈ ਦਵਾਊਗਾ? ਮੈਂ ਤਾਂ ਕੋਈ ਨਹੀਂ ਦਵਾਉਂਦੀ ਹੈਗੀ।
ਨਾ ਦਵਾਇਓ, ਮੈਂ ਠੀਕ ਹੋਣਾ ਹੀ ਨਹੀਂ ਹੈਗਾ।
ਸਿੰਮੂ, ਚੱਲ ਆ ਜਾ, ਮੈਂ ਦਵਾਈ ਦੇਵਾਂ ਤੈਨੂੰ ਅੰਦਰ।
ਨਹੀਂ, ਮੈਂ ਕੋਈ ਦਵਾਈ ਨਹੀਂ ਲੈਣੀ।
ਚੱਲ ਅੰਦਰ। ਦੇਖੀ, ਤੈਨੂੰ ਪਤਾ ਮੇਰੇ ਕੰਮ ਹੋਰ ਵੀ ਪਏ ਨੇ, ਮੈਂ ਕੰਮ ਵੀ ਕਰਨੇ ਨੇ। ਚੱਲ ਤੈਨੂੰ ਦਵਾਈ ਦੇਵਾਂ।
ਚੱਲ ਕੋਈ ਨਾ ਦੀਦੀ, ਲੈ ਲੈਣੀ ਆ ਮੈਂ ਦਵਾਈ।
ਹਲੇ ਵੀ ਸਿੰਮੂ ਤੈਨੂੰ ਕੀ ਲੋੜ ਹੋਈ ਸੀ ਦਵਾਈ ਲੈਣ ਦੀ? ਉੱਤੋਂ ਗਰਮੀ ਇੰਨੀ ਪੈ ਰਹੀ ਹੈ। ਹੁਣ ਚੱਲੇਂਗੀ ਕਿ ਉਰੇ ਬੈਠੀ ਰਹੇਂਗੀ?
ਚਲੋ ਦੀਦੀ।
ਚੱਲ ਖੜੀ ਹੋ ਜਾ, ਨਾਲੇ ਦਵਾਈ ਲੈ ਲਾ ਹੁਣ। ਲੈ ਸਿੰਮੂ, ਤੇਰੀ ਦਵਾਈ।
ਦੀਦੀ, ਮੈਂ ਨਹੀਂ ਲੈਣੀ ਹੈਗੀ ਦਵਾਈ ਦਵਾਈ। ਨਾਲੇ ਕਿੰਨੀ ਵਾਰੀ ਕਿਹਾ ਮੈਂ ਤੁਹਾਨੂੰ ਵੀ ਮੈਂ ਕੋਈ ਦਵਾਈ ਦਵਾਈ ਨਹੀਂ ਲੈਣੀ, ਕਿਉਂ ਤੁਸੀਂ ਉਈਂ ਜਿੱਦ ਕਰੀ ਜਾਂਦੇ ਹੋ?
ਸਿੰਮੂ, ਇਹ ਕੀ ਹੈ? ਦਿਖਦਾ ਨਹੀਂ ਹੈਗਾ ਤੈਨੂੰ ਮੈਂ ਕਿੱਧਰੋਂ ਦਵਾਈ ਲੈ ਕੇ ਆਉਣੀ ਹੈ ਤੇਰੀ ਰੋਜ਼ ਰੋਜ਼ ਜਾ ਕੇ?
ਮੈਂ ਕੋਈ ਦਵਾਈ ਨਹੀਂ ਲੈਣੀ, ਤੁਹਾਨੂੰ ਕਿੰਨੀ ਵਾਰੀ ਕਿਹਾ ਮੈਂ।
ਇਹ ਤੈਨੂੰ ਕੀ ਹੋ ਗਿਆ? ਸਿੰਮੂ, ਤੂੰ ਠੀਕ ਤਾਂ ਹੈਗੀ ਆ? ਉਧਰ ਹੋ, ਮੇਰੀ ਗੱਲ ਸੁਣ, ਤੈਨੂੰ ਹੋ ਕੀ ਗਿਆ?
ਮੈਨੂੰ ਕੁਝ ਨਹੀਂ ਹੋਇਆ, ਪਰ ਮੈਂ ਦਵਾਈ ਦਵਾਈ ਕੋਈ ਨਹੀਂ ਲੈਣੀ।
ਸਿੰਮੂ, ਜੇ ਤੂੰ ਦਵਾਈ ਨਹੀਂ ਲਏਂਗੀ ਤੂੰ ਠੀਕ ਕਿਵੇਂ ਹੋਏਂਗੀ?
ਬਸ ਮੈਂ ਠੀਕ ਆ, ਮੈਨੂੰ ਕੁਝ ਨਹੀਂ ਹੋਇਆ ਹੈਗਾ, ਤਾਂ ਭੱਗ ਜਾਓ ਇੱਥੋਂ।
ਤੈਨੂੰ ਕੀ ਹੋ ਗਿਆ ਸਿੰਮੂ? ਕਿਉਂ ਸਮਾਨ ਭਗਾਈ ਜਾਂਦੀ ਆ? ਸਾਰੇ ਘਰ ਦਾ ਕਬਾੜ। ਸਿੰਮੂ, ਇਹ ਕੀ ਹੋ ਰਿਹਾ?
ਹਰਮਨ, ਆ ਕੀ ਰੋਲਾ ਹੈ ਬਾਹਰ ਦਾ ਸੁਣੇ?
ਮੈਂ ਕੋਈ ਦਵਾਈ ਦਵਾਈ ਨਹੀਂ ਲੈਣੀ।
ਆਹ ਦੇਖ ਲਓ, ਫੇਰ ਲੱਗ ਗਈ ਪਹਿਲਾਂ ਵਾਂਗੂ ਕਰਨ, ਸਾਰਾ ਸਮਾਨ ਖੰਡਿਆ ਤਾਂ ਘਰ ਦਾ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਮੈਂ ਦਵਾਈ ਨਹੀਂ ਲੈਣੀ, ਉਹੀ ਜਿੱਦ ਕਰੀ ਜਾਂਦੇ ਰਹਿੰਦੇ ਤੁਸੀਂ।
ਮੈਂ ਨਾ ਇਹਨੂੰ ਦਵਾਈ ਦਿੱਤੀ ਆ, ਕਹਿੰਦੀ ਮੈਂ ਦਵਾਈ ਲੈਣੀ ਨਹੀਂ ਹੈਗੀ।
ਹੁਣ ਦੱਸ ਦੋ ਇਹ 'ਚ ਮੇਰੀ ਕੀ ਗਲਤੀ ਹੈ? ਤੇ ਮੇਰੀ ਗੱਲ ਸੁਣੋ, ਆਪਾਂ ਇਹਦੀ ਦਵਾਈ ਹੋਰ ਲੈ ਕੇ ਆਉਣੀ ਆ ਡਾਕਟਰ ਨੂੰ ਦਿਖਾ ਕੇ ਇਹਨੂੰ।
ਚੱਲ ਫਿਰ ਚੱਲੀਏ।
ਇਹ ਨਾਲ ਲੈ ਚੱਲਦੇ ਹਾਂ, ਸਿੰਮੂ ਸਾਡੇ ਨਾਲ ਚੱਲ।
ਮੈਂ ਕਿਤੇ ਨਹੀਂ ਜਾਂਦੀ।
ਨਾ ਨਾ ਨਾ, ਨਾਲ ਨਹੀਂ ਲੈ ਕੇ ਜਾਣੀ ਇਹ।
ਕਿਉਂ ਨਾ, ਕਿਉਂ ਨਹੀਂ ਲੈ ਕੇ ਜਾਣੀ? ਘਰੇ ਵੀ ਕੀ ਕਰੂਗੀ ਵਿਚਾਰੀ?
ਬਾਹਰ ਜਲੂਸ ਕੱਢ ਦੂਗੀ ਇਹ।
ਮੈਂ ਘਰੇ ਰਹੂੰ, ਮੈਂ ਤਾਂ ਘਰੇ ਰਹੂੰਗੀ, ਤੁਸੀਂ ਜਾਣਾ ਕਿਤੇ ਜਾਓ।
ਸਿੰਮੂ ਤੂੰ ਮੇਰੇ ਨਾਲ ਚੱਲ, ਤੈਨੂੰ ਦਵਾਈ ਦਵਾ ਕੇ ਲਿਆਉਣੇ ਆ,
ਨਹੀਂ ਨਹੀਂ, ਮੈਂ ਨਾਲ ਨਹੀਂ ਜਾਣਾ।
ਨਾਲੇ ਤੈਨੂੰ ਸੂਟ ਦਵਾ ਕੇ ਲਿਆਵਾਂਗੇ।
ਮੈਂ ਸੂਟ ਸਾਟ ਕੁਛ ਨਹੀਂ ਲੈਣਾ।
ਤੇ ਮੇਰੀ ਗੱਲ ਸੁਣੋ, ਆਪਾਂ ਦੋਨੇ ਦਵਾਈ ਲੈ ਆਉਣੇ ਆ। ਸਿੰਮੂ, ਘਰੇ ਕੁਛ ਵੀ ਖਿਲਾਰੀ ਨਾ, ਠੀਕ ਹੈ? ਤੇ ਘਰ ਦਾ ਧਿਆਨ ਰੱਖੀ।
ਕੋਈ ਨਾ ਦੀਦੀ, ਤੁਸੀਂ ਜਾਓ।
ਮੇਰੀ ਗੱਲ ਸੁਣੋ, ਚੱਕ ਕੇ ਨਾ ਉੱਪਰ ਰੱਖ ਦਿਓ ਤੁਸੀਂ। ਤੇ ਨਾ ਰੋਟੀ ਖਾ ਲਈ, ਰੋਟੀ ਡੱਬੇ 'ਚ ਪਈ ਹੈ, ਠੀਕ ਆ? ਤੇ ਮੇਰੀ ਗੱਲ ਸੁਣ, ਇਹਦੇ ਨਾਲ ਖੇਡ ਲੈ, ਠੀਕ ਹੈ? ਚਲੋ ਆਪਾਂ ਚੱਲਦੇ ਹਾਂ। ਸੱਚ ਇਹਦੀ ਦਵਾਈ ਨਾਲ ਹੀ ਲੈ ਚੱਲਦੇ ਆਪਾਂ। ਚਲੋ।
ਚਲ, ਇਹ ਤਾਂ ਗਈ। ਸਿੰਮੂ, ਜਿਵੇਂ ਜਿਵੇਂ ਤੂੰ ਸੋਚਿਆ ਸੀ ਸਾਰਾ ਕੁਝ ਉਵੇਂ ਉਵੇਂ ਹੋਈ ਜਾਂਦਾ। ਕੋਈ ਨਹੀਂ, ਹੁਣ ਦੇਖੀ ਇਹਨਾਂ ਨਾਲ ਦੇਖੀ, ਇਹ ਵੀ ਯਾਦ ਰੱਖਣਗੇ ਵੀ ਸਾਡਾ ਕਿਸੇ ਨਾਲ ਵਾਹ ਪਿਆ ਸੀ। ਚਲ ਹੁਣ ਛੇਤੀ ਛੇਤੀ ਦੇਖਾਂ ਇਹਨਾਂ ਨੇ ਕਿੱਥੇ ਰੱਖੇ ਨੇ ਪੈਸੇ ਪੂਸੇ। ਲੈ ਆ ਰਹੀਆਂ ਜਾਂਦੀ ਨੇ ਹੋਰ ਸਿਆਪਾ ਪੈ ਕਿੱਥੇ ਰੱਖਿਆ, ਪਤਾ ਨਹੀਂ ਕਿੱਥੇ ਰੱਖਿਆ ਨੇ ਸਮਾਨ। ਲੱਭ ਗਿਆ ਖਜ਼ਾਨਾ। ਚਲੋ ਜੀ, ਮੇਰਾ ਕੰਮ ਤਾਂ ਹੋਇਆ ਖਤਮ।
ਇੱਥੇ ਛੱਡ ਜਾਂਦੀ ਆ ਵੀ ਨਾ ਜਾਵੇ ਸਿੰਮੂ, ਫਟਾਫਟ ਨਿਕਲ ਲੈ ਇੱਥੋਂ, ਕਿਤੇ ਹੋਰ ਸਿਆਪਾ ਪੈ ਜੇ। ਚੱਲ ਸਿੰਮੂ, ਲੰਘ ਲੈ ਇਸ ਤੋਂ ਪਹਿਲਾਂ ਕਿ ਕੋਈ ਦੇਖੇ।
ਦੇਖੋ, ਡਾਕਟਰ ਦੀ ਦੁਕਾਨ ਬੰਦ ਪਈ ਆ।
ਚੱਲ ਸ਼ਾਮ ਨੂੰ ਲੈ ਜਾਂਗੇ ਫਿਰ ਦਵਾਈ।
ਦੇਖੋ, ਸ਼ਾਮ ਨੂੰ ਕਿਵੇਂ ਆਵਾਂਗੇ, ਕੰਮ ਤਾਂ ਇੰਨੇ ਹੁੰਦੇ ਨੇ ਘਰੇ।
ਦੁਕਾਨ ਤਾਂ ਬੰਦ ਪਈ ਐ।
ਤੁਸੀਂ ਫੋਨ ਕਰ ਲਓ ਨਾ ਡਾਕਟਰ ਨੂੰ।
ਫੋਨ ਵੀ ਘਰੇ ਰਹਿ ਗਿਆ ਮੇਰਾ ਤਾਂ। ਚੱਲ ਸ਼ਾਮ ਨੂੰ।
ਚਲੋ ਠੀਕ ਆ ਫਿਰ, ਜਲਦੀ ਘਰੇ ਚੱਲੋ, ਵਿਚਾਰੀ ਪਤਾ ਨਹੀਂ ਕੀ ਕਰ ਰਹੀ ਹੋਊਗੀ। ਗਰਮੀ। ਦੇਖਿਓ, ਆਪਣਾ ਗੇਟ ਖੁੱਲਾ ਪਿਆ।
ਦੇਖ।
ਆਪਣੀ ਸਿੰਮੂ ਕਿੱਥੇ ਗਈ?
ਗਾਇਆ ਕਾਹਦਾ ਪੈਰਾ ਹੈਗਾ?
ਸਿੰਮੂ,
ਉਹ ਪੈਸੇ ਪਏ ਸੀ ਉਰੇ, ਪੈਸੇ ਵੀ ਨਹੀਂ ਹੈਗੇ।
ਸਿੰਮੂ ਕਿੱਥੇ ਗਈ?
ਖੜ ਜਾ, ਮੈਂ ਪਰਲੇ ਕਮਰੇ 'ਚ ਦੇਖ। ਸਿੰਮੂ ਉਰੇ ਵੀ ਨਹੀਂ ਹੈਗੇ, ਗਹਿਣੇ ਵੀ ਨਹੀਂ ਹੈਗੇ ਯਾਰ।
ਸਿੰਮੂ ਜੀ, ਸਿੰਮੂ ਮਿਲ ਗਈ ਤੁਹਾਨੂੰ?
ਨਾ ਤਾਂ ਸਿੰਮੂ ਮਿਲੀ ਐ, ਨਾ ਇੱਧਰ ਪੈਸੇ ਨੇ, ਪੈਸੇ ਪਏ ਸੀ ਉਰੇ, ਨਾ ਉਧਰ ਅਲਮਾਰੀ 'ਚ ਗਹਿਣੇ ਨੇ। ਸਾਰਾ ਪੱਤਾ ਪਾਸ ਕਰ ਗਈ ਉਹ।
ਕੋਈ ਨਹੀਂ, ਮਿਲ ਜੂਗਾ ਆਪਾਂ ਨੂੰ ਸਭ ਕੁਛ, ਉਰੇ ਹੀ ਹੋਊਗਾ। ਇੱਥੇ
ਤੈਨੂੰ ਮੈਂ ਕਹਿੰਦਾ ਸੀ ਹਰਮਨ, ਨਹੀਂ ਕੁੜੀ ਕੰਮ ਦੇਗੀ, ਨਹੀਂ ਕੰਮ ਦੀ ਹੈਗੀ।
ਮੇਰੀ ਗੱਲ ਸੁਣੋ, ਮੈਨੂੰ ਲੱਗਦਾ ਨਾ ਆਪਣਾ ਸਮਾਨ ਕੋਈ ਚੋਰੀ ਕਰਕੇ ਲੈ ਗਿਆ, ਨਾਲੇ ਸਿੰਮੂ ਨੂੰ ਪੱਕਾ। ਮੇਰੀ ਗੱਲ ਸੁਣੋ, ਆਪਾਂ ਉਹਨੂੰ ਗਲੀਆਂ 'ਚ ਦੇਖ ਕੇ ਆਉਣਾ, ਨਾਲੇ ਨਾਲ ਦੇ ਪਿੰਡ ਪੁੰਡ ਦੇਖ ਕੇ ਆਉਣਾ, ਨੇੜੇ ਤੇੜੇ ਕਿਤੇ ਮਿਲ ਹੀ ਜਾਊਗੀ।
ਚੱਲ ਦੇਖ ਕੇ ਆਨਾ, ਚੱਲ।
ਚਲੋ ਚੱਲੀਏ।
ਚੱਲਦੇ ਆ ਯਾਰ, ਬਹੁਤ ਗਰਮੀ ਐ, ਮੈਥੋਂ ਨਹੀਂ ਫਿਰਿਆ ਜਾਂਦਾ, ਨਹੀਂ ਮਿਲਦੀ ਉਹ।
ਮੈਨੂੰ ਵੀ ਚ-
ਚੱਲ ਘਰੇ ਚੱਲਦੇ ਆ, ਗਰਮੀ ਦੇਖ ਕਿੰਨੀ ਹੋ ਰਹੀ ਹੈ।
ਦੇਖਿਓ ਸਿੰਮੂ।
ਐਕਸ਼ਨ।
ਪਤਾ ਨਹੀਂ ਕਿੱਥੇ ਰਹਿ ਗਿਆ। ਇੰਨਾ ਟਾਈਮ ਹੁੰਦਾ ਦੱਸ ਵੀ ਤੂੰ ਆ ਜਾ। ਘੰਟਾ ਹੋ ਗਿਆ ਬੈਠੀ ਨੂੰ। ਫੋਨ ਵੀ ਨਹੀਂ ਲੱਗਦਾ ਹੈਗਾ। ਦੁਬਾਰਾ ਲਾ ਕੇ ਦੇਖਦੀ ਹਾਂ। ਹੁਣ ਚੱਕ ਲੈ। ਹੈਲੋ, ਕਿੱਥੇ ਹੋ? ਮੈਂ ਤਾਂ ਤੁਹਾਨੂੰ ਉੱਥੇ ਹੀ ਆ। ਆਹੋ, ਜਿੱਥੇ ਤੁਹਾਨੂੰ ਲੋਕੇਸ਼ਨ ਸੈਂਡ ਤਾਂ ਕੀਤੀ ਹੈ। ਛੇਤੀ ਆ ਜਾਓ, ਐਵੇਂ ਇੱਥੇ ਔਖਾ ਵੀ ਆ। ਹੂੰ ਮਾੜਾ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆ ਜਾਓ। ਹੂੰ, ਠੀਕ ਆ, ਠੀਕ ਹੈ, ਠੀਕ। ਛੇਤੀ ਆ ਜੇ ਤਾਂ ਵਧੀਆ।
ਜੀ ਮੇਰੀ ਗੱਲ ਸੁਣਿਓ, ਮੈਂ ਥੋੜਾ ਹੀ ਲਿਆਵਾਂਗੇ, ਆਪਣੇ ਲਈ ਪੈਸੇ ਥੋੜੇ ਨੇ।
ਉਹ ਪੈਸੇ
ਜੀ ਰੁਕਿਓ ਜੀ, ਇੱਧਰ ਹੋ ਜਾਓ ਸਾਈਡ ਤੇ, ਗੱਲ ਸੁਣੋ ਉਰੇ ਆ ਕੇ।
ਲੱਗਦੀ ਤਾਂ ਉਹੀ ਆ ਯਾਰ ਉਹ।
ਦੇਖਿਓ ਸਿੰਮੂ ਲੱਗ ਰਹੀ ਹੈ ਹਨਾ?
ਹੂੰ।
ਨਹੀਂ ਯਾਰ, ਉਹ ਨਹੀਂ ਹੋ ਸਕਦੀ ਹਨਾ।
ਉਹੀ ਲੱਗਦੀ ਆ ਯਾਰ ਉਹ। ਚੋਰ ਤਾਂ ਹੈਗੀ ਆ ਉਹ, ਸਾਰਾ ਸਮਾਨ ਚੱਕ ਕੇ ਲੈ ਗਈ ਆਪਣਾ।
ਐਵੇਂ ਨਹੀਂ ਕਿਸੇ ਨੂੰ ਕਿਹਾ ਕਰਦੇ। ਮੇਰੀ ਗੱਲ ਸੁਣੋ, ਤੁਸੀਂ ਨਾ ਉਰੀ ਖੜੋ, ਉਹਨੂੰ ਮੈਂ ਪੁੱਛ ਕੇ ਆਉਂਦੀ ਹਾਂ, ਕੀ ਪਤਾ ਸਿੰਮੂ ਠੀਕ ਹੋ ਗਈ ਹੋਵੇ ਹਨਾ ਆਪਣੇ।
ਚੱਲ ਤੂੰ ਪੁੱਛ ਕੇ ਆ, ਹਾਂ ਮੈਂ ਖੜਾ।
ਹੂੰ ਮੈਂ ਪੁੱਛ ਕੇ ਆਉਂਦੀ ਹਾਂ।
ਮੈਨੂੰ ਨਹੀਂ ਲੱਗਦਾ ਉਹ ਆਊਗਾ, ਕਿੰਨਾ ਟਾਈਮ ਲਾਤਾ। ਉੱਤੋਂ ਗਰਮੀ ਇੰਨੀ ਹੋ ਰਹੀ ਹੈ। ਉਹ ਦੱਸ ਤੂੰ ਆ ਜਾ।
ਸਿੰਮੂ ਦੀਦੀ, ਤੁਸੀਂ ਸਿੰਮੂ?
ਸਿੰਮੂ? ਕੌਣ ਸਿੰਮੂ?
ਸਿਮ ਸਿੰਮੂ ਤੂੰ ਕਿੱਥੋਂ ਆਈ ਐ?
ਤੁਸੀਂ ਕੌਣ? ਮੈਂ ਨਹੀਂ ਤੁਹਾਨੂੰ ਜਾਣਦੀ। ਨਾਲੇ ਕੀ ਤੁਸੀਂ ਸਿੰਮੂ ਸਿੰਮੂ ਲਾਈਏ? ਕੌਣ ਸਿੰਮੂ? ਮੇਰਾ ਨਾਮ ਤਾਂ ਮਨੀਸ਼ਾ ਹੈ।
ਤੂੰ ਸਿੰਮੂ ਐ ਮੇਰੀ। ਤੂੰ ਮੈਨੂੰ ਐਂ ਦੱਸ, ਤੂੰ ਕਿਹੜੇ ਪਿੰਡ ਤੋਂ ਐ?
ਕਿਹੜੀ ਸਿੰਮੂ? ਮੈਂ ਤੁਸੀਂ ਕੀ ਲੈਣਾ ਨਾਲੇ ਮੇਰੇ ਤੋਂ? ਮੈਂ ਜਿੱਥੋਂ ਮਰਜ਼ੀ ਹੋਵਾਂ। ਨਾਲੇ ਤੁਸੀਂ ਹੁੰਨੇ ਕੌਣ ਹੋ ਮੈਨੂੰ ਪੁੱਛਣ ਵਾਲੇ?
ਮੇਰੀ ਭੈਣ ਐ ਸਿੰਮੂ, ਮੈਨੂੰ ਤੁਸੀਂ ਉਹਦੇ ਵਰਗੇ ਲੱਗਦੇ ਹੋ, ਤੁਸੀਂ ਸਿੰਮੂ ਹੋ ਪੱਕਾ।
ਨਹੀਂ ਨਹੀਂ, ਸੌਰੀ ਡੀਅਰ, ਤੁਹਾਨੂੰ ਕੋਈ ਮਿਸਟੇਕ ਹੋਈ ਹੈ, ਮੈਂ ਸਿੰਮੂ ਨਹੀਂ ਹੈਗੀ।
ਨਹੀਂ, ਤੂੰ ਸਿੰਮੂ ਐ।
ਤੁਸੀਂ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੇ? ਮੈਂ ਸੱਚੀ ਸਿੰਮੂ ਨਹੀਂ ਹੈਗੀ, ਮੇਰਾ ਨਾਮ ਤਾਂ ਮਨੀਸ਼ਾ ਹੈ।
ਅੱਛਾ, ਤੁਸੀਂ ਸਿੰਮੂ ਨਹੀਂ ਹੈਗੇ?
ਨਹੀਂ ਨਹੀਂ, ਮੈਂ ਸਿੰਮੂ ਨਹੀਂ ਹੈਗੀ।
ਸੌਰੀ ਦੀਦੀ, ਮੈਨੂੰ ਗਲਤੀ ਲੱਗ ਗਈ ਹੋਊਗੀ।
ਨਹੀਂ, ਕੋਈ ਨਹੀਂ, ਹੋ ਜਾਂਦਾ ਕਈ ਵਾਰ।
ਤੁਸੀਂ ਸਾਡੇ ਸਾਡੇ ਘਰੇ ਚੱਲੋਗੇ? ਸਾਡਾ ਘਰ ਲਵੀ ਆ।
ਨਹੀਂ ਨਹੀਂ, thank you so ਮੱਚ, ਪਰ ਮੈਂ ਇੱਦਾਂ ਕਿਸੇ ਦੇ ਘਰੇ ਨਹੀਂ ਜਾਂਦੀ।
ਅੱਛਾ, ਤੇ ਕੋਈ ਚਾਹ ਪਾਣੀ ਪੀ ਲਓ, ਗਰਮੀ ਹੋ ਰਹੀ ਹੈ ਇੰਨੀ।
ਨਹੀਂ ਨਹੀਂ, Thank you so ਮੱਚ ਤੁਹਾਡਾ, ਤੁਸੀਂ ਮੈਨੂੰ ਪੁੱਛਿਆ।
ਤੁਸੀਂ ਉਰੇ ਕਿਉਂ ਬੈਠੇ ਹੋ, ਮੈਨੂੰ ਦੱਸ ਸਕਦੇ ਹੋ?
ਐਕਚੁਅਲੀ ਨਾ ਮੇਰੇ ਬ੍ਰਦਰ ਨੇ ਆਉਣਾ ਹੈ, ਮੇਰੀ ਵੇਟ ਕਰ ਰਹੀ ਸੀ।
ਅੱਛਾ, ਤੁਸੀਂ ਸਾਡੇ ਘਰੇ ਚੱਲ ਪਓ, ਪੰਜ ਮਿੰਟ ਬੈਠ ਜਾਓ, ਉਦੋਂ ਆ ਜਾਣਗੇ, ਤੁਹਾਨੂੰ ਉੱਥੋਂ ਲੈ ਜਾਣਗੇ।
ਹਮ। ਨਹੀਂ ਨਹੀਂ, ਮੈਂ ਇੱਦਾਂ ਤੁਹਾਡੇ ਘਰੇ ਕਿਉਂ ਜਾਊਂਗੀ? ਤੁਸੀਂ ਆਪ ਸਿਆਣੇ ਹੋ, ਇੱਦਾਂ ਆਪਾਂ ਕਿਸੇ ਅਨਨੋਨ ਦੇ ਘਰੇ ਥੋੜ੍ਹੀ ਜਾਵਾਂਗੇ।
ਇਹ ਤਾਂ ਗੱਲ ਤੁਹਾਡੀ ਸਹੀ ਆ, ਪਰ ਫਿਰ ਵੀ ਕੁੜੀ ਤਾਂ ਕੁੜੀ ਦੇ ਕੰਮ ਆ ਹੀ ਸਕਦੀ ਹੈ ਨਾ।
ਨਹੀਂ ਸੌਰੀ, ਤੁਸੀਂ ਸਮਝ ਕਿਉਂ ਨਹੀਂ ਰਹੇ? ਜਦ ਮੈਂ ਤੁਹਾਨੂੰ ਜਾਣਦੀ ਨਹੀਂ, ਮੈਂ ਇੱਦਾਂ ਤੁਹਾਡੇ ਘਰੇ ਕਿਵੇਂ ਵਗ ਜਾ? ਨਾਲੇ ਮੈਂ ਵੇਟ ਕਰ ਰਹੀ ਹਾਂ ਆਪਦੇ ਭਰਾ ਦੀ, ਕੋਈ ਨਹੀਂ ਜਦੋਂ ਆ ਗਿਆ ਮੈਂ ਵਗ ਜਾਊਂ, ਨਹੀਂ ਉਹਨਾਂ ਟਾਈਮ ਮੈਂ ਬੈਠੀ ਹਾਂ ਤੇ।
ਬਟ ਬਟ ਮੈਂ ਤੁਹਾਨੂੰ ਜਾਣਦੀ, ਤੁਸੀਂ ਸਿੰਮੂ ਹੋ।
ਸ਼ਾਇਦ ਨਾ ਤੁਹਾਨੂੰ ਕੋਈ ਗਲਤਫਹਿਮੀ ਹੋ ਰਹੀ ਹੈ। ਤੁਹਾਨੂੰ ਮੈਂ ਕਿੰਨੇ ਵਾਰ ਕਹਿ ਤਾ ਵੀ ਮੈਂ ਸਿੰਮੂ ਨਹੀਂ ਹੈਗੀ, ਸਿੰਮੂ ਨਹੀਂ ਹੈਗੀ, ਕਿਉਂ ਤੁਸੀਂ ਮੇਰਾ ਦਿਮਾਗ ਖਾਧਾ? ਪਤਾ ਨਹੀਂ ਕਿੱਥੋਂ ਆ ਜਾਂਦੇ ਨੇ ਦਿਮਾਗ ਖਾਣ।
ਦੇਖੀ ਸਿੰਮੂ ਸੀ, ਦੇਖਿਆ ਮੰਨੀ ਵੀ ਹੈ ਨਹੀਂ ਵੀ ਵਿਚਾਰੀ। ਪਰ ਇਹਦੇ ਹਾਲਾਤ ਇੱਕੋ ਲਖਤ ਐ ਕਿਵੇਂ ਚੇਂਜ ਹੋ ਗਏ ਯਾਰ, ਉਹ ਵੀ ਹੋ ਸਕਦੀ ਆ, ਕੀ ਪਤਾ ਲੱਗਦਾ। ਮੈਂ ਨਾ ਇਹਨਾਂ ਨਾਲ ਜਾ ਕੇ ਗੱਲ ਕਰਦੀ ਆ, ਕੀ ਪਤਾ ਇਹ ਮੈਨੂੰ ਕੋਈ ਰਾਏ ਦੇ ਦੇਣ। ਜੀ ਮੇਰੀ ਗੱਲ ਸੁਣੋ, ਪਹਿਲਾਂ ਤਾਂ ਮੈਨੂੰ ਐਂ ਦੱਸੋ ਤੁਸੀਂ ਉਰੇ ਬਾਈਕ ਲੈ ਕੇ ਕਿਉਂ ਖੜੇ ਹੋ?
ਹੂੰ।
ਮੈਂ ਉੱਧਰ ਦੇਖੀ ਗਈ ਤੁਹਾਨੂੰ।
ਕੀ ਹੋ ਗਿਆ ਹੁਣ?
ਦੇਖਿਓ ਉਹ ਮੰਨੀ ਨਹੀਂ ਹੈਗੀ, ਉਹ ਤਾਂ ਕਹਿੰਦੀ ਮੈਂ ਮਨੀਸ਼ਾ, ਮੈਨੂੰ ਤਾਂ ਪੱਕਾ ਆਪਣੀ ਸਿੰਮੂ ਲੱਗ ਰਹੀ ਹੈ।
ਤੈਨੂੰ ਹਜੇ ਵੀ ਆਪਣੀ ਸਿੰਮੂ ਲੱਗਦੀ ਹੈ ਯਾਰ? ਪੈਸੇ ਚੱਕ ਕੇ ਲੈ ਗਈ ਘਰੋਂ, ਗਹਿਣੇ ਚੱਕ ਕੇ ਲੈ ਗਈ, ਸਾਰਾ ਕੁਝ ਤਬਾਹ ਕਰਤਾ ਉਹਨੇ, ਹਜੇ ਵੀ ਤੈਨੂੰ ਆਪਣੀ ਸਿੰਮੂ ਲੱਗਦੀ ਹੈ?
ਦੇਖਿਓ ਮੈਨੂੰ ਤਾਂ ਐਵੇਂ ਵੀ ਲੱਗ ਰਿਹਾ ਸਿੰਮੂ ਨੇ ਚੋਰੀ ਕੀਤੀ ਹੈ, ਪਰ ਨਾ ਨਾ ਸਿੰਮੂ ਇਹੋ ਜਿਹਾ ਕੰਮ ਨਹੀਂ ਕਰ ਸਕਦੀ। ਤੇ ਮੇਰੀ ਗੱਲ ਸੁਣੋ, ਸਿੰਮੂ ਇੱਕਦਮ ਚੇਂਜ ਕਿਵੇਂ ਹੋ ਗਈ? ਗੱਲ ਤਾਂ ਸੋਚਣ ਵਾਲੀ ਹੈ ਹਨਾ। ਮੇਰੀ ਗੱਲ ਸੁਣੋ, ਇਹਨੂੰ ਮੈਂ ਮਨਾ ਕੇ ਰਹੂੰਗੀ, ਸਿੰਮੂ ਹੈ ਪੱਕਾ ਆਪਣੀ।
ਹੂੰ। ਫਿਰ ਹੁਣ ਕੀ ਕਰੀਏ ਹੁਣ ਆਪਾਂ?
ਪਰ ਸਿੰਮੂ ਦੀ ਤਾਂ ਆਪਣੀ ਦੀ ਦਵਾਈ ਚੱਲ ਰਹੀ ਸੀ, ਇੱਕਦਮ ਠੀਕ ਵੀ ਕਿਵੇਂ ਹੋ ਗਈ ਹਨਾ? ਹਲੇ ਦੋ ਕੁ ਮਹੀਨੇ ਹੋਏ ਨੇ ਉਹਨੂੰ ਗਈ ਨੂੰ ਆਪਣੇ ਕੋਲੋਂ। ਨਾਲੇ ਮੇਰੀ ਗੱਲ ਸੁਣੋ, ਆਪਾਂ ਨਾ ਇਹਦਾ ਪਿੱਛਾ ਕਰਕੇ ਦੇਖਦੇ ਹਾਂ ਇਹ ਕਿੱਥੇ ਜਾਂਦੀ ਆ ਹਨਾ, ਕੀ ਕਰਦੀ ਆ।
ਹਾਂ, ਪਿੱਛਾ ਕਰ ਲੈਣਾ ਉਹਦਾ।
ਚੱਲੀਏ?
ਚੱਲ।
ਚਲੋ।
ਲੈ ਉੱਥੇ ਜਾ ਕੇ ਬਹਿ ਗਿਆ, ਆਏ ਨਹੀਂ ਹੈਗਾ ਵੀ ਆ ਜਾ, ਉੱਤੋਂ ਹਰਮਨ ਜੀ ਮਿਲ ਗਈ, ਉਹਨੂੰ ਸ਼ੱਕ ਤਾਂ ਨਹੀਂ ਹੋਇਆ ਹੋਊਗਾ? ਦੇਖੀ ਜਾਓ।
ਮੇਰੀ ਗੱਲ ਸੁਣੋ, ਤੁਸੀਂ ਨਾ ਆਹ ਗਲੀ 'ਚ ਬਾਈਕ ਲਾ ਦਿਓ, ਆਪਾਂ ਉਹਦੀ ਆਹ ਫੜ ਕੇ ਵੇਟ ਕਰਦੇ ਆ।
ਹਾਂਜੀ। ਹੂੰ।
ਮੈਨੂੰ ਉਤਾਰ ਦਿਓ ਤੁਸੀਂ। ਮੇਰੀ ਗੱਲ ਸੁਣੋ,
ਹੂੰ।
ਉਰੇ ਇੱਧਰ ਸਾਈਡ ਤੇ ਹੋ ਜਾਓ, ਆਪਾਂ ਨਾ ਉਹਦੀ ਉਰੇ ਖੜ ਕੇ ਵੇਟ ਕਰਦੇ ਹਾਂ, ਆਪਾਂ ਨੂੰ ਕੁਛ ਤਾਂ ਪਤਾ ਲੱਗੂਗਾ।
ਹੂੰ। ਹੂੰ।
ਐ ਦੇਖੋ ਉਹਦੀ ਐਡੀ ਵੱਡੀ ਕੋਠੀ ਹੈ ਨਾ ਯਾਰ, ਕੋਈ ਹੋਰ ਕੁੜੀ ਨਾ ਹੋਵੇ।
ਹੂੰ। ਨਹੀਂ, ਉਹੀ ਹੈ ਯਾਰ, ਮੈਨੂੰ ਉਹੀ ਲੱਗੀ।
ਪਰ ਹਾਂ ਜੋ ਚੋਰੀਆਂ ਕਰ,
ਉਹ ਕੋਈ ਬੋਲੀ ਨਹੀਂ ਹੈਗੀ ਸੀਗੀ, ਠੀਕ ਆ ਨਾ?
ਦੇਖਿਓ ਕਿੰਨਾ ਟਾਈਮ ਹੋ ਗਿਆ, ਉਹ ਹਲੇ ਤੱਕ ਨਹੀਂ ਆਈ ਹੈਗੀ। ਸਿਮੂ ਕੱਟ, ਕਿੰਨਾ ਟਾਈਮ ਹੋ ਗਿਆ, ਹਲੇ ਤੱਕ ਨਹੀਂ ਆਈ ਹੈਗੀ।
ਕਿੰਨਾ ਕੁ ਟਾਈਮ ਆਪਾਂ ਉਹਦੀ ਵੇਟ ਕਰਦੇ ਰਵਾਂਗੇ? ਮੇਰੀ ਗੱਲ ਸੁਣ, ਮੈਨੂੰ ਲੱਗਦਾ ਉਹ ਆ ਰਹੀ ਹੈ, ਇੱਧਰ ਹੋ ਜਾ।
ਕੋਈ ਨਾ, ਆ ਜੂਗੀ।